ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਬੱਚਾ ਕਰਮ ਵਾਲੀ ਨੇ ਵੱਛੀ ਦੇਤੀ। ਇੱਕ ਗੱਭਣ ਆ ਬਾਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ, ਨਾਮ ਤੇ ਐਡਰੈਸ ਬੋਲ ਦਿਓ।
ਬਹੁਤ ਵਧੀਆ ਭਰਾ। ਨਾਮ ਵੀਰੇ ਅਰਸ਼ਦੀਪ ਆ। ਉਹ ਪਿੰਡ 'ਚ ਦੀਪਾ ਪੰਡਤ ਕਹਿੰਦੇ ਆ ਬਾਈ।
ਠੀਕ ਆ ਬਾਈ।
ਪਿੰਡ ਵੀਰੇ ਸੈਦੋਕੇ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਭਾਗੀ ਰਹਿ ਗਏ, ਵਾਰ-ਵਾਰ ਖੇਤਾਂ 'ਚ ਭਾਗੀ ਵਾਲੀ ਸੜਕ ਤੇ ਆਪਣਾ ਘਰ।
ਮੋਬਾਈਲ ਨੰਬਰ ਬੋਲ ਦਿਓ।
8846717674।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ ਟੌਪ ਬਰੀਡ, ਕਿਹੜਾ ਸੂਆ ਸੂਈ ਆ?
ਡਾਕਟਰ ਵੀਰੇ ਦੂਜਾ ਸੂਆ ਸੂਈ ਆ। ਸਵੇਰ 4 ਵਜੇ ਵੀਰੇ ਨੇ ਵੱਛੀ ਨੂੰ ਜਨਮ ਦਿੱਤਾ।
ਓਕੇ।
ਠੀਕ ਆ ਨਾ ਗੱਲ, ਬਹੁਤ ਭਾਗਾਂ ਦੀ ਵੱਛੀ ਹੈਗੀ, ਜਾਨ ਜਿੰਦ ਵਾਲੀ ਆ, ਵੱਡੀ ਬੁੱਢੀ ਬਹੁਤ ਆ ਗਈ।
ਕੀ ਬਾਤ ਆ ਬਈ, ਸਹੀ ਗੱਲ, ਸਹੀ ਗੱਲ ਆ ਬਾਈ, ਕੀ ਬਾਤ।
ਠੀਕ ਹੈ ਨਾ, ਚਾਰੇ ਥਣ ਸਾਫ ਸੁਥਰੇ ਪਏ।
ਬਿਊਟੀ ਚੈੱਕ ਕਰ ਹਨਾ ਕਰਮਾਂ ਦੀ, ਕੀ ਬਾਤ।
ਹਾਂ, ਬਹੁਤ ਬਹੁਤ ਚੰਗੀ ਹੈਗੀ ਆ, ਥੋੜੀ ਜਿਹੀ ਲਿਬੜ ਜੇ ਗਈ, ਠੰਡਾ ਸੀ ਮੌਸਮ, ਨਵਾਈਆਂ ਨਹੀਂ ਗਾਈਆਂ, ਮਾੜਾ ਬੁਰਸ਼ ਵਰਸ਼ ਜਿਹਾ ਮਾਰਿਆ।
ਸਹੀ ਆ।
ਠੀਕ ਆ, ਮਤਲਬ ਇਹਦੀ ਅੱਧਾ ਘੰਟਾ ਹੋ ਗਿਆ ਜੇਰ ਕੰਪਲੀਟ ਪੈ ਗਈ। ਜੇਰ ਪੈਂਦੀ ਦੀ ਵੀਡੀਓ ਹੈਗੀ ਆ, ਜੇਰ
ਓਕੇ ਬਾਈ, ਜੇ ਰਾਹ ਪਈ ਆ ਬਾਈ, ਰੱਖੀ ਬੈਠਾ ਕੰਪਲੀਟ ਓਕੇ ਆ।
ਓਕੇ ਰਿਪੋਰਟ ਹੋਊ, ਚੋਣ ਚਵਾ ਠੰਡੀ ਸੀਲ ਇਹ ਓਕੇ ਹੋਊਗੀ। ਬਾਕੀ ਵੀਡੀਓ ਦੇਖਣ ਤੋਂ ਪਹਿਲਾਂ ਹੱਥ ਜੋੜ ਕੇ ਬੇਨਤੀ ਹੈ ਬਈ, ਦੋਨੇ ਡੰਗਰ ਜਾਨ ਵਾਲੇ ਹੋਣਗੇ, ਕੱਦ ਵਾਲੇ ਹੋਣਗੇ, ਕੋਈ ਵੈੜ ਲਿੱਸੀ ਨਹੀਂ ਹੋਊਗੀ।
ਠੀਕ ਆ।
ਬੰਦਾ ਮੇਰੀ ਹਾਈਟ ਮੁਤਾਬਕ ਅੰਦਾਜ਼ਾ ਲਾ ਲੇ, ਉਹ ਮੁੜ ਕੇ ਅਗਲੀ ਵੀਡੀਓ ਤੇ ਵੀ ਅਗਲੀ ਯਾਰ ਬਈ ਐ ਹੋਇਆ ਇੱਥੇ, ਕਹਿੰਦਾ ਬਈ ਯਾਰ ਛੋਟੀ ਆ ਬਈ ਐ ਆ। ਡੰਗਰ ਨੂੰ ਇੱਥੋਂ ਦੇਖ ਜੱਜ ਕਰ ਲਈਦਾ ਹੁੰਦਾ ਵੀ ਬਈ ਡੰਗਰ ਕਿੰਨੇ ਕੁ ਰੁਪਈਆਂ ਦਾ ਤੇ ਕੀ ਕੁਛ ਆ।
ਸਹੀ ਹੈ।
ਪੈਸੇ ਅਸੀਂ ਵੀ ਦੇਖ ਕੇ ਲਈਆਂ ਬਾਈ, ਜਿਨ੍ਹਾਂ ਤੋਂ ਅਸੀਂ ਲਈਆਂ ਦੇਖਣ ਉਹਨਾਂ ਨੇ ਵੀ। ਚੋਣ ਚਵਾ ਦੀ ਗਾਰੰਟੀ ਹੋਊਗੀ, ਘਰ ਤੱਕ ਜ਼ਿੰਮੇਵਾਰੀ ਹੋਊ, ਬਾਲਟੀ ਧਰ ਕੇ ਚਵਾ ਦੂੰਗਾ ਜੇ ਸੂਈ ਵੀ ਆ।
ਓਕੇ।
ਘਰੇ ਜੇ ਗੱਭਣ ਆ, ਘਰੇ ਆਪਾਂ ਥਣ ਵੀ ਖਿਚਾ ਕੇ ਫਿਰ ਪੈਸੇ ਲਵਾਂਗੇ ਜੋ ਬੰਦਾ ਕੋਈ ਆਨਲਾਈਨ ਉਹ ਕਰਦਾਗਾ।
ਓਕੇ ਬਾਈ।
ਓਕੇ ਰਿਪੋਰਟ ਹੋਊਗੀ, ਟੱਚ ਨਾ ਕਰੇ, ਕੱਦ ਵੈੱਡ ਚੋਣ ਚਵਾ ਇੱਕ ਨੰਬਰ ਹੋਊਗਾ ਯਾਰ।
ਠੀਕ ਹੈ। ਓਕੇ ਵੀਰੇ।
ਠੀਕ ਹੈ, ਨਾਲ ਡੰਗਰ ਗਲਤ ਲੈਣਾ ਵੀਰੇ ਤੇ ਨਾ ਹੀ ਪਰਮਾਤਮਾ ਦੀ ਕਿਰਪਾ ਨਾਲ ਦੇਣਾ।
ਕਿੰਨਾ ਕੁ ਬੋਲਾ ਕੱਢੇ ਦੀਪੇ?
ਡਾਕਟਰ ਯਾਰ ਮਤਲਬ ਇਹ ਨਾ ਜਦੋਂ 4 ਵਜੇ ਚੋਈ ਆ, ਮਤਲਬ ਸੂਈ ਆ, ਇਹ ਬਹਿੰਦੀ ਨਹੀਂ ਸੀ ਗਾਂ, ਕਿਉਂਕਿ ਲੇਵੇ ਵਾਲੀ ਗਾਂ ਸੀ।
ਹਾਂਜੀ। ਠੀਕ ਹੈ।
ਫਿਰ ਉਹ ਬੱਚੇ ਨੂੰ ਚੜਾ ਕੇ ਨਾ, ਯਕੀਨ ਕੋਈ ਮੰਨੇ ਨਾ ਮੰਨੇ, ਪੂਰਾ 5 ਕਿਲੋ ਬੋਲਾ ਚਵਾਊ, ਹਜੇ ਵੀ 2-2.5 ਕਿਲੋ ਬਾਲਟੀ ਚ ਪਿਆ ਹੋਣਾ, ਕਿਉਂਕਿ ਜਿਹੜਾ ਬੱਚੇ ਨੂੰ ਪਿਆਉਣਾ ਸੀ ਉਹ ਪਿਲਾ।
ਓਕੇ ਬਾਈ, ਠੀਕ ਆ ਠੀਕ।
ਠੀਕ ਹੈ ਨਾ, ਬਾਲਟੀ ਡੱਟ ਕੇ ਬੋਲੇ ਦੀ ਚੋਈ ਆ, ਜਾਨ ਜਿੰਦ ਓਕੇ ਰਿਪੋਰਟ, ਸੂਆ ਵੀ ਨਹੀਂ ਮੰਨਿਆ ਭਾਗਾਂ ਵਾਲੀ ਨੇ।
ਕਿਆ ਬਾਤ ਆ ਬਾਈ।
ਠੀਕ ਹੈ ਨਾ ਗੱਲ, ਓਕੇ ਰਿਪੋਰਟ ਹੋਊਗੀ। ਠੀਕ ਹੈ ਨਾ, ਆਹ ਤਾਂ ਮੈਂ ਵੈਸੇ ਸ਼ੌਂਕ ਆਪਣਾ ਤਾਂ ਕਰਕੇ ਦੇਤੀ, ਅਗਲਾ ਦੇਖ ਲੈ, ਕੋਈ ਇਹ ਨਾ ਕਹਦੇ ਪਤਾ ਨੀ ਲਿੱਸੀ ਆ ਜਾਂ ਕੋਈ ਸਰੀਰ ਤੇ ਕੋਈ ਦਾਗ ਵਗੈਰਾ ਜਾਂ ਹੋਣਗੇ ਵੀ ਤਾਂ ਕਰਕੇ ਬਾਈ ਨੇ ਉਹ ਕਰਤੀ, ਜਾਂ ਕੋਈ ਚੱਕਰ ਨਹੀਂ ਇਹ ਜਿਹਾ।
ਸਹੀ ਗੱਲ। ਸਹੀ ਗੱਲ ਆ ਬਾਈ।
ਮੂੰਹ ਮਾਂ ਦਿਖਾ ਬੈਠਦਾ, ਇੱਕ ਨੰਬਰ ਫੇਸ ਕੁਆਲਿਟੀ ਆ।
ਕਿਆ ਬਾਤ, ਬਿਊਟੀ ਇੱਕ ਨੰਬਰ ਆ, ਸੂਈ ਸਵਾਈ ਆ, ਬੱਚਾ ਕਰਮ ਵਾਲੀ ਨੇ ਬੱਚੀ ਦੇ
ਠੀਕ ਹਾਂ, ਪਹਿਲੀ ਗੱਲ ਤਾਂ ਡਾਕਟਰ ਆਹ ਥਣ ਹਰੇਕ ਗਾਂ ਨੂੰ ਲੱਗਦਾ ਨਹੀਂ ਵੀਰੇ, ਹੱਥੀ ਚਵਾਈ ਵਾਲਾ ਡਾਹਣੇ ਵਰਗਾ ਥਣ ਆ ਤੇ ਚਵਾ ਦੇਖੀ ਬੈਠਦਾ, ਦੱਸੂਗੀ ਵੀ ਮੈਂ ਕੋਈ ਚੀਜ਼ ਆ, ਮੋਟੀ ਚਵਾਈ ਲੱਗੀ ਵੀ ਆ।
ਨਹੀਂ ਲੱਗਦਾ ਬਾਈ। ਕਿਆ ਬਾਤ।
ਠੀਕ ਹੈ ਨਾ ਗੱਲ, ਓਕੇ ਰਿਪੋਰਟਾਂ ਹੋਣਗੀਆਂ। ਓਏ ਹਾਂ,
ਫੁੱਲ ਕੱਦ, ਫੁੱਲ ਬਰੀਡ ਆ ਬਾਈ, ਕਿਆ ਬਾਤ ਆ। ਪਲੀ ਵੀ ਬਹੁਤ ਆ, ਥਣ ਲੇਵਾ ਇੱਕ ਨੰਬਰ ਆ।
ਮੈਂ ਕਹਿੰਦਾ ਬਾਈ ਇੱਕ ਨੰਬਰ ਹੋਊਗੀ। ਸਾਰੇ ਸਗਣੀ ਚੰਗੇ ਹੋਏ ਆ, ਆਪ ਵੀ ਚੰਗੀ ਸੀ, ਵੱਛੀ ਦੇ ਗਈ, ਜੇਰ ਜੂਰ ਪੈ ਗਈ, ਡੰਗਰ ਵਿੱਚ ਆਹ ਚੀਜ਼ਾਂ ਹੀ ਹੁੰਦੀਆਂ ਮੰਨ ਕੇ ਚੱਲ।
ਠੀਕ ਹੈ।
ਠੀਕ ਹੈ ਨਾ ਗੱਲ, ਮਾੜੀ ਲੰਮੀ ਥੋੜੀ।
ਕੁਆਲਿਟੀ ਵਾਲਾ ਡੰਗਰ ਹੋਊਗਾ ਯਾਰ, ਜਿਹਦੇ ਘਰ ਦੀ ਜੰਪਲ ਜਾਵੜੀ ਦੱਸੂਗੀ ਬਾਹਰ ਖੜਾਈ ਮੜੀ।
ਕਿਆ ਬਾਤ ਆ ਬਾਈ।
ਕੋਈ ਯਾਰ ਮਤਲਬ ਕੋਈ ਉਹ ਨਹੀਂ, ਜਿੰਨਾ ਹੈਗਾ ਖਰਾ ਲੇਵਾ ਬੈੜ ਨੂੰ, ਕੋਈ ਮਤਲਬ ਭਾਲ ਨਹੀਂ ਛਾਲ ਨਹੀਂ।
ਪੰਡ ਵਾਲਾ ਲੇਵਾ ਹਨਾ, ਨਾੜਾਂ ਨੂੰ।
ਚਾਰੇ ਥਣ ਵੇਖ ਬਾਈ, ਇੱਕ ਨੰਬਰ ਤੇ ਲੱਗੇ ਵੇ ਆ। ਨਾੜ ਨੂੜ ਦੇਖ, ਥਣ ਥੁਣ ਲੱਗਾ, ਡਾਹਣੇ ਵਰਗੀ ਚਵਾਈ ਆ ਗਾਂ ਦੀ। ਇੱਕ ਨੰਬਰ ਚੋਣ।
ਚਵਾਈ ਇੱਕ ਨੰਬਰ ਹਨਾ।
ਮੈਂ ਕਹਿੰਦਾ ਗੁੱਤੀਆਂ
ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਫੁੱਲ ਬਰੀਡ ਆ।
ਲੰਮੀ ਤੋਰ ਦੇ ਮਾੜੀ। ਹਾਂ, ਓਕੇ ਰਿਪੋਰਟ ਹੋਊ, ਮੈਂ ਕਹਿੰਦਾ ਘੋੜੀ ਵਰਗੀ ਆ। ਘਰ ਤੱਕ ਜ਼ਿੰਮੇਵਾਰੀ ਹੋਊਗੀ ਬਾਈ।
ਠੀਕ ਹੈ।
ਬਾਹਲਾ ਨਹੀਂ ਕਹਿੰਦੇ, ਪਹਿਲਾਂ ਵਾਲਾ ਸੂਆ ਅਗਲਾ ਦੂਜਾ ਮੰਨ ਲੈ, ਅਗਲਾ ਪਲੂਣ ਮੰਨ ਲੇ।
ਠੀਕ ਹੈ।
ਲਈ ਵੀ ਆ, ਕੋਈ ਘਰ ਦੀ ਨਹੀਂ ਹੈਗੀ, ਠੀਕ ਹੈ ਨਾ।
ਕੀ ਮੁੱਲ ਆ ਦੀਪੇ?
ਇਹਨੇ 23 24 ਕਿਲੋ ਦੁੱਧ ਦਿੱਤਾ ਹੋਇਆ।
ਓਕੇ ਬਾਈ।
ਠੀਕ ਹੈ, ਐਤਕੀ ਦੁੱਧ ਇਹਨਾਂ ਖਰਾ ਦੇ ਦੂ।
ਮੁੱਲ ਕੀ ਹੈ ਬਾਈ?
ਮੁੱਲ ਕਰਾਉਣ ਨੂੰ ਬਾਈ ਜਿਹੜਾ ਮਰਜ਼ੀ ਕਰਾ ਲਾ, ਠੀਕ ਹੈ ਨਾ ਗੱਲ। ਜਿਹੜਾ ਕਿਸੇ ਨੇ ਸਵਾਦ ਹੀ ਲੈਣਾ ਤਾਂ 90,000 ਰੁਪਿਆ, ਠੀਕ ਹੈ ਨਾ।
ਓਕੇ।
ਤੇ ਮੰਨ ਕੇ ਚੱਲ ਜੇ ਅਗਲੇ ਨੇ ਸਿੱਧਾ ਡਾਇਰੈਕਟ ਸੌਦਾ ਕਰਨਾ, 86,000 ਦੀ ਵੱਛੀ ਦੇਵਾਂਗੇ।
ਓਕੇ।
ਪਰ ਮਾੜਾ ਮੋਟਾ ਬਣਦਾ ਮਾਣ ਤਾਣ ਜਿੰਨਾ ਕੁ ਸਾਨੂੰ ਕਰਿਆ, ਓਨਾ ਕੁ ਹੋ ਜਾਊਗਾ।
ਠੀਕ ਆ।
ਬੜਾ ਬਾਹਲੀ ਮੰਨ ਕੇ ਚੱਲ ਵੀ ਇਹਦੇ ਵਿੱਚ ਉਹ ਨਹੀਂ ਹੋਣੀ, ਡਿਫਰੈਂਟ ਨਹੀਂ ਹੋਣਾ। ਚੀਜ਼ ਚੰਗੀ ਤੇ ਵੀਰੇ ਯਾਰ ਚੰਗੇ ਰੁਪਈਏ ਲੱਗਣੇ ਆ।
ਸਹੀ ਗੱਲ।
ਗਾਂ ਬਾਈ 50 40 10 20 ਹਜ਼ਾਰ ਦੀ ਸਾਰਾ ਕੁਝ ਮਿਲ ਜੂ।
ਸਹੀ ਗੱਲ।
ਚੰਗਾ ਡੰਗਰ ਦੇ ਚੰਗੇ ਰੁਪਈਏ ਲੱਗਣੇ ਆ।
ਸਹੀ ਗੱਲ।
ਚੋਣ ਦੇਖੀ ਤੇ ਮੈਂ ਬੱਚਾ ਬੁੱਚਾ ਲਾ ਕੇ ਦਿਖਾਉਣਾ, ਦੱਸੇਗਾ। ਅਡਰ ਦੇਖ ਬਾਈ ਬੈਠਦਾ ਕਿੱਥੋਂ ਸਟਾਰਟਿੰਗ ਆ ਤੇ ਕਿੱਥੇ।
ਬਹੁਤ ਸੋਹਣਾ ਅਡਰ। ਬਾਕੀ ਮੁੱਲ ਵੀ ਜਾਇਜ਼ ਆ, ਮਾਣ ਤਾਣ ਕੋਈ ਚੱਕਰ ਨਹੀਂ, ਹੋ ਜਾਊਗਾ। ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦੇ।
ਹਾਂ, ਧਾਰਾਂ ਮਾਰ ਕੇ ਬੱਚਾ ਲਾਣਾ ਇੱਕ ਮਿੰਟ।
ਠੀਕ ਹੈ।
ਆ ਵੈੜ ਨੂੰ।
ਚਵਾਈ ਬੜੀ ਚੰਗੀ ਹੈ ਨਾ।
ਇੱਕ ਨੰਬਰ ਆ।
ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਲੈ।
ਕੋਈ ਯਾਰ ਭੂਰ ਨਹੀਂ, ਕੋਈ ਸ਼ਰਲਾ ਨਹੀਂ, ਕੋਈ ਛਿੱਟਾ ਨਹੀਂ, ਕੋਈ ਗੰਢ ਮਰੋੜੀ ਨਹੀਂ।
ਕਿਆ ਬਾਤ ਆ। ਮਗਰਲੇ ਥਣਾਂ ਦੇਖੋ ਚਵਾਈ ਲੈ ਇੱਕ
ਠੀਕ ਹੈ ਨਾ ਗੱਲ?
ਚਵਾਈ ਤੇ ਇੱਕ ਨੰਬਰ ਹੈ ਕਿ ਨਹੀਂ?
ਮੈਂ ਕਹਿੰਦਾ ਯਾਰ ਇੱਕ ਨੰਬਰ ਹੋਊਗੀ, ਠੀਕ ਆ।
ਸਹੀ ਗੱਲ।
ਨਿਆਣਾ ਵੀ ਪਾਤਾ, ਅਗਲੇ ਨੂੰ ਪਾਉਣਾ ਪਾ ਲੇ, ਨਹੀਂ ਪਾਉਣਾ ਨਾ ਪਾਵੇ, ਜ਼ਿੰਮੇਵਾਰੀ ਹੋ ਚਾਰ।
ਲੈ ਬਾਈ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ,
ਓਕੇ ਰਿਪੋਰਟਾਂ ਹੋਣਗੀਆਂ।
ਬਰੀਡ ਵੀ ਇੱਕ ਨੰਬਰ ਆ, ਬਾਕੀ ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, ਮਗਰ ਵੀ ਵੱਛੀ ਆ, ਕਿਉਂ ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ।
ਬਹੁਤ ਚੰਗਾ ਬੱਚਾ ਬਾਈ ਡਾਕਟਰ, ਹਜੇ ਤਾਂ ਮੰਨ ਕੇ ਚੱਲਣਾ ਨਵਾ ਨਵੂ ਕੇ ਤੈ ਨਿਕਲਿਆ ਸੀ ਦੁੱਧ ਵਰਗੀ।
ਸਹੀ ਗੱਲ ਆ ਬਾਈ।
ਪਲੀ ਜੁੜੀ ਆ, ਛੋਟਾ ਜਿਹਾ ਬੱਚਾ ਦੀ ਗੱਲ ਕਰ ਹਜੇ ਨਾ, ਤਾਜੀ ਆ, ਦੁੰਬੜ ਵਰਗੀ ਪਈ ਆ ਵੱਛੀ।
ਸਹੀ ਗੱਲ ਆ ਬਾਈ।
ਹਾਂ, ਮੰਨ ਕੇ ਚੱਲ ਕਿੱਡੀ ਵੱਛੀ।
ਕਿਆ ਬਾਤ ਆ, ਕੱਦ ਬਹੁਤ ਹੈ ਯਾਰ ਵੱਛੀ ਦਾ।
ਮੈਂ ਕਹਿੰਦਾ ਸਾਰੀ ਚੰਗੀ ਆ, ਇਹ ਤਾਂ ਗੱਲ ਕਰਦਾ ਵੀ ਗਿੱਲਾ ਹੈਗਾ, ਉਹ ਕਰਕੇ ਆ ਤੇ ਐ ਪਈ ਆ ਓਕੇ ਰਿਪੋਰਟ।
ਸਹੀ ਹੈ।
ਮੈਂ ਕਹਿੰਦਾ ਦੁੱਧ ਦੁੱਧ ਪਿਲਾਇਆ ਵਾ ਹੁਣ ਇਹਨੂੰ, ਐ ਘੋੜੇ ਵਰਗੀ ਵੱਛੀ ਆ ਜੀ।
ਓਕੇ ਬਾਈ, ਅੱਗੇ 2 ਨੰਬਰ, ਕਿਹੜਾ ਸੂਆ ਵੀਰੇ?
ਡਾਕਟਰ, ਇਹ ਦੂਜਾ ਸੂਆ ਵੀਰ। ਇਹਦੀ ਸਹੀ 5 ਤਰੀਕ ਆ ਬਾਈ।
ਸਹੀ 5 ਤਰੀਕ ਆ।
ਹਾਂ।
ਅੱਜ ਕਿੰਨੀ ਹੋ
ਅੱਜ ਹੋ ਗਈ 2 ਤਰੀਕ ਵੀਰੇ।
2 ਤਰੀਕ ਆ।
5 ਤਰੀਕ ਆ ਇਹਦੀ ਵੈੜ ਦੀ। ਠੀਕ ਆ, ਸਾਫ ਸੁਥਰੀ, ਲੰਮੀ ਨੰਜੀ, ਕੱਦ ਵੈੜ ਵਾਲੀ ਹੈਗੀ। ਹਨਾ, ਬਿਊਟੀ ਵੈੜ ਦੀ ਵੱਛੀ ਦੀ ਬਹੁਤ ਪਿਆਰੀ ਹੈਗੀ।
ਸਹੀ ਗੱਲ। ਸਹੀ ਗੱਲ ਆ।
ਹਾਂ, ਕੱਦ ਵੈੜ ਵਾਲੀ ਆ, ਸਾਫ ਸੁਥਰੀ ਆ, ਪੈਰਾਂ ਦਾ ਕੱਚੀ ਨਹੀਂ, ਕੋਈ ਢੂਈ ਨਹੀਂ ਚੱਕਦੀ।
ਸਹੀ ਆ।
ਸਟ੍ਰੇਟ ਆ ਵੱਛੀ ਪੂਰੀ।
ਬਿਊਟੀ ਇੱਕ ਨੰਬਰ ਆ, ਫੇਸ ਬੜਾ ਬੋਦੀ ਚੰਗੀ ਆ, ਸਨੱਖ ਪੁਣਾ
ਬੋਦੀ ਵਾਲੀ ਡਾਕਟਰ ਨੂੰ ਵੀ। ਹਾਂ, ਉਹ ਵੀ ਬੋਦੀ ਵਾਲੀ ਵੱਛੀ ਹੈਗੀ, ਐ ਨਹੀਂ ਕੋਈ ਚੱਕਰ ਹੈਗਾ।
ਕਿਆ ਬਾਤ ਆ ਬਾਈ, ਬਿਊਟੀ ਬਹੁਤ ਹੈ ਯਾਰ ਵੈੜ ਤੇ ਹਨਾ।
ਹਾਂ, ਬਿਊਟੀ ਵੈੜ ਇੱਕ ਨੰਬਰ ਹੋਊਗੀ। ਉਹ ਨੰਗਰ ਬਾਈ ਨਾ ਤਾਂ ਮਾੜਾ ਲਿਆ ਨਾ ਹੀ ਦਿੱਤਾ ਕਿਸੇ ਨੇ।
ਤੋਰਾ ਚੈੱਕ ਤੋਰਾ ਚੈੱਕ ਕਰੋ, ਪ੍ਰਿੰਟ ਚੈੱਕ ਕਰੋ ਬਈ, ਲੇਵਾ ਕਮਾਲ ਦਾ, ਪੰਡ ਵਾਲਾ ਲੇਵਾ ਕੱਲਾ।
ਹਾਏ ਡਾਕਟਰ, ਬਰੀਕ ਪਈ ਆ ਵੈੜ, ਬਣੂ ਬਥੇਰੀ, ਕਿਉਂਕਿ ਇਹ 2-4 ਦਿਨਾਂ ਚ ਪਸ਼ੂ ਵੀ ਬਥੇਰਾ ਕੋ ਕਰ ਜਾਂਦਾ।
ਹਨਾ। ਸਹੀ ਗੱਲ ਆ ਬਾਈ।
ਠੀਕ ਆ ਨਾ ਗੱਲ? ਕੱਦ ਕੁੱਦ ਥੋੜੀ ਡਰਦੀ ਆ ਕੈਮਰੇ ਤੇਰੇ ਤੋਂ।
ਸਹੀ ਆ ਬਾਈ।
ਆ ਪੁੱਤ।
ਕਿਆ ਬਾਤ ਆ। ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ ਬਾਈ?
ਦੁੱਧ ਵੀਰੇ ਯਾਰ ਇਹਨੇ ਪਲੂਣ ਨੇ ਦਿੱਤਾਗਾ 20 ਤੋਂ 21 ਕਿਲੋ।
ਓਕੇ।
20 ਕਿਲੋ ਦੇ ਤਾਂ ਗਰੰਟੀ ਵੀ ਲੈ ਲਾਂਗੇ ਆਪਾਂ। ਬਾਕੀ ਬਾਈ ਦੁੱਧ ਯਾਰ ਜਿੰਨਾ ਪਾ ਲੂਗਾ ਓਨਾ ਕੱਢ ਲੂ। ਜੇ ਹੁਣ ਇਹਨੇ ਨਾ 20 ਕਿਲੋ ਦਿੱਤਾ ਵੀਰੇ ਯਾਰ, ਫਿਰ ਦੇਊ ਵੀ ਕਿਹੜੀ ਯਾਰ, ਠੀਕ ਹੈ ਨਾ ਗੱਲ? ਹੁਣ ਜੇ 20 ਇੰਨੀ ਰਕਮ ਵੀ ਲਾਉਣੀ ਆ, ਠੀਕ ਹੈ, ਤੇ 20 ਕਿਲੋ ਦੁੱਧ ਇਹਨੇ ਨਾ ਦਿੱਤਾ ਤੇ ਡੰਗਰ ਕੋਈ ਦੇਊ ਵੀ ਕਿਹੜਾ?
ਥਣ ਬੜਾ ਚੰਗਾ।
ਚਾਰੇ ਥਣ ਆ ਬਾਈ ਨਿਖੜਵੇਂ ਆ, ਗੈਪ
ਵੱਡੀ ਨਾੜ ਦੇਖ ਲਓ ਨਾਲੀ, ਇੱਕ ਨੰਬਰ ਗੁਲਾਬੀ ਥਣ, ਮੁੱਠੀ।
ਇੱਕ ਨੰਬਰ ਆ ਯਾਰ। ਬਾਕੀ ਬਰੀਡ ਵਾਲਾ ਜਾਨਵਰ ਆ, ਕਿਹੜਾ ਕੋਈ ਐ ਆ ਗਈ ਉਹ ਆ ਗਈ, ਸੁਥਰੀ ਵੱਛੀ ਆ ਬਾਈ ਯਾਰ। ਠੀਕ ਹੈ ਨਾ, ਇਹੋ ਜਿਹਾ ਕੋਈ ਚੱਕਰ ਨਹੀਂ ਹੈਗਾ। ਬੰਦਾ ਵੇਖ ਧੜਕ ਹੋ ਕੇ ਯਾਰ ਬੈਠਾ ਧਿਆਨ ਨਾਲ ਦੇਖ ਕੇ ਮੁੱਲ ਲਾਵੇ।
ਓਕੇ। ਸਹੀ।
ਚੀਜ਼ ਆ ਬਾਈ ਯਾਰ, ਚੀਜ਼ ਤੇ ਤਾਂ ਚੰਗੇ ਰੁਪਈਏ ਲੱਗਣੇ ਆ।
ਲੱਗਣੇ ਆ ਬਾਈ।
ਠੀਕ ਹੈ ਨਾ ਯਾਰ, ਸਾਫ ਸੁਥਰੇ ਡੰਗਰ ਆ ਦੋਨੇ।
ਮੁੱਲ ਆ ਭਰਾ ਜਾਇਜ਼?
ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਸਾਫ ਸੁਥਰੀ ਆ ਲੈ।
ਸਹੀ ਗੱਲ ਆ।
ਮੁੱਲ ਡਾਕਟਰ ਯਾਰ ਅੱਜ ਕੱਚੀ ਕੱਚੀ ਦਾ ਮੁੱਲ ਜਿਹੜਾ ਮਰਜ਼ੀ ਕਰਾ ਲਾ, 75,000 ਦੇ ਰੁਪਈਏ ਲਵਾਂਗੇ ਬਾਈ।
ਓਕੇ ਬਾਈ।
ਮੁੱਲ ਅਗਲਾ ਕਰਾਉਣ ਨੂੰ ਅਗਲਾ ਪੁੱਛ ਲੈਂਦਾ ਬਾਈ ਮੁੱਲ ਕੀ ਆ, ਮੁੱਲ 80 ਕਰਾ ਲਾ, 85 ਕਰਾ ਲਾ। ਬਸ ਰਾਹ ਜੀ ਪਾਉਣ ਵਾਲੀ ਗੱਲ ਕਰੀ ਆ ਯਾਰ। ਹੁਣ ਡੰਗਰ ਬਾਈ ਕੌਣ ਦਿੰਦਾ ਐਡੀਆਂ ਐਡੀਆਂ ਵੱਛੀਆਂ 75 75,000 ਦੀ?
ਮੁੱਲ ਜਮਾ ਜਾਇਜ਼ ਆ ਬਾਈ, ਮਾਣ ਤਾਣ ਮਾੜਾ ਮੋਟਾ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਵੈੜ ਚੰਗੀ ਆ, ਬਿਊਟੀ ਇੱਕ ਨੰਬਰ ਆ।
ਬੋਦੀ ਵਾਲੀ ਆਉਣੀ ਬਾਈ।
ਫਰੰਟ ਫਰੰਟ ਪੂਰਾ ਚੰਗਾ।
ਹਜੇ ਬਾਈ ਇੰਨੇ ਬਰੀਕ ਨੇ।
ਹਾਂ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੂਣਾ।
ਹਾਂ, ਇੰਨੀਆਂ ਬਲ ਢਿੱਲਾਂ ਪਈਆਂ ਕੱਢ ਕੇ ਸੂਗੀ, ਲੇਵੇ ਵਾਲੀਆਂ ਦੱਸੂਗੀ, ਮੈਂ ਪੰਡਾ ਲਾ ਦੂੰ, ਜਿਵੇਂ ਇਹਨੇ ਲਾਈਆਂ ਉਵੇਂ ਨਹੀਂ।
ਨਗ ਸੀ ਭਰਾ ਕੋਲੇ ਦੋ ਬਾਈ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।